ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਵਿਦਵਾਨ ਡਾਕਟਰ ਪਿਆਰਾ ਲਾਲ ਗਰਗ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਗਰਗ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।
ਸੰਸਥਾਵਾਂ ਨੂੰ ਕਿਸ ਢੰਗ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਕਿਵੇਂ ਕੰਟਰੋਲ ਵਿੱਚ ਲੈ ਲਿਆ ਗਿਆ, ਇਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਜਦੋਂ ਤੋਂ ਮੋਦੀ ਸਰਕਾਰ ਸੱਤਾ ਦੇ ਵਿੱਚ ਆਈ ਆ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਭਾਵੇਂ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਆ ਜਾਂ delhi ਦੇ ਵਿੱਚ ਵੀ ਇਹਨਾਂ ਦਾ ਰੋਲ ਕਿੱਦਾਂ ਦਾ ਰਿਹਾ, ਉਹ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਆ। ਪਰ ਹੁਣ ਜੋ ਨੰਗੇ ਚਿੱਟੇ ਰੂਪ ਦੇ ਵਿੱਚ ਚੱਲ ਰਿਹਾ, ਭਾਵੇਂ ਉਹ ਸਿੱਖਿਅਕ ਸੰਸਥਾਵਾਂ ਹੋਣ ਜਾਂ ਫਿਰ supreme court ਤੱਕ ਦੀ ਗੱਲ ਹੋਵੇ, ਮੀਡੀਆ ਦੇ ਵਿੱਚ ਵੀ ਸਾਰਾ ਕੁਝ ਆਇਆ ਆ। ਜੇ ਅਸੀਂ ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਕਰੀਏ ਜਾਂ ਹੋਰਨਾਂ ਯੂਨੀਵਰਸਿਟੀਆਂ, ਭਾਵੇਂ ਖੇਤੀਬਾੜੀ ਯੂਨੀਵਰਸਿਟੀ ਦੀ ਗੱਲ ਕਰ ਲਓ, ਉੱਥੇ ਕਿਸ ਢੰਗ ਦੇ ਨਾਲ ਅੰਦਰ ਖਾਤੇ ਆਪਣੇ ਪਿਆਦਿਆਂ ਨੂੰ ਫਿੱਟ ਕਰਨ ਦੀ ਗੱਲ ਜਾਂ ਉੱਥੇ ਦੇ ਸਿੱਖਿਅਕ ਢਾਂਚੇ ਦੇ ਵਿੱਚ ਕਿਸ ਢੰਗ ਨਾਲ ਸੰਨ ਮਾਰੀ ਜਾ ਰਹੀ ਹੈ, ਇਸ ਦੀ ਮਤਲਬ ਤਾਜ਼ਾ ਮਿਸਾਲ ਜਿਹੜੀ ਹੈ ਅਸੀਂ ਉਹਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਜਿਹੜਾ ਰਾਸ਼ਟਰਪਤੀ ਬਨਾਮ Supreme Court ਚੱਲ ਰਿਹਾ ਉੱਪਰਲੇ ਲੈਵਲ ਦੇ ਉੱਤੇ, ਉਹ ਵੀ ਕਾਫੀ ਹੈਰਾਨੀਜਨਕ ਹੈ ਕਿ ਆਖਿਰਕਾਰ ਕੀ ਮੋਦੀ ਸਰਕਾਰਾਂ ਦੇ, ਮੋਦੀ ਸ਼ਾਹ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ ਜਾਂ ਇਹ ਟਕਰਾਅ ਕੀ ਅੰਜਾਮ ਮਤਲਬ ਇਹਦਾ ਨਿਕਲ ਸਕਦਾ ਅੱਗੇ ਜਾ ਕੇ। ਡਾਕਟਰ ਸਾਹਿਬ, ਪਹਿਲਾਂ ਜਿਹੜਾ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਹੈ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਵੀ ਗੱਲ ਆਉਂਦੀ ਹੈ ਜਾਂ ਸਿੱਖਿਅਕ ਸੰਸਥਾਵਾਂ ਦੇ ਵਿੱਚ ਭਗਵੇਂ ਕਰਨ ਦੀ ਵੀ ਗੱਲ ਹੁੰਦੀ ਹੈ, ਆਰ ਐਸ ਐਸ ਦੀ ਦਖਲਅੰਦਾਜ਼ੀ ਦੀ ਗੱਲ ਹੁੰਦੀ ਹੈ। ਇੱਕ ਵੀਡੀਓ ਬੀਤੇ ਦਿਨਾਂ ਚੱਲੀ ਕਿ ਇੱਕ ਯੂਨੀਵਰਸਿਟੀ, ਸ਼ਾਇਦ delhi ਯੂਨੀਵਰਸਿਟੀ ਦੀ ਪ੍ਰਿੰਸੀਪਲ ਨੇ ਕਾਲਜ ਦੇ ਜਿਹੜੇ ਕਲਾਸਰੂਮ ਵਗੈਰਾ ਸੀਗੇ ਉੱਥੇ ਜਾ ਕੇ ਕੰਧਾਂ ਨੂੰ ਗੋਬਰ ਦਾ ਲੇਪ ਕਰ ਦਿੱਤਾ ਗਿਆ। ਉਹ ਵੀਡੀਓ ਵੀ ਕਾਫੀ ਚੱਲੀ ਕਿ ਤੁਸੀਂ ਕਰ ਕੀ ਰਹੇ ਹੋ, ਤੁਸੀਂ ਮਤਲਬ ਕੀ ਪਰੋਸਣਾ ਚਾਹੁੰਦੇ ਹੋ, ਕੀ ਅੱਗੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ ਜਾਂ ਉਹਨਾਂ ਦਾ ਭਵਿੱਖ ਕਿਵੇਂ ਦਾ ਕਰਨਾ ਚਾਹੁੰਦੇ ਹੋ। ਜਿਵੇਂ ਤੁਸੀਂ ਅੱਗੇ ਕਹਿੰਦੇ ਹੋ ਕਿ ਵਿਗਿਆਨ ਦੇ ਖੇਤਰ 'ਚ ਵੀ ਇਹਨਾਂ ਨੇ ਆਪਣੇ ਬੰਦੇ ਇਹੋ ਜਿਹੇ ਫਿੱਟ ਕਰਤੇ ਕਿ ਕੱਲ੍ਹ ਨੂੰ ਜਿਵੇਂ ਮੋਦੀ ਸਾਹਿਬ ਗਣੇਸ਼ ਸਾਹਿਬ ਦੀ ਜਿਹੜੀ ਐਗਜ਼ਾਮਪਲ ਗਣੇਸ਼ ਜੀ ਦੀ ਦੇ ਕੇ ਦਿੰਦੇ ਹੁੰਦੇ ਸੀ ਕਿ ਉਦੋਂ ਤੋਂ ਹੀ ਜੀ ਸਰਜਰੀ ਸ਼ੁਰੂ ਹੋ ਗਈ ਸੀ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਕਿਹਾ ਹੈ ਬੜਾ, ਕੋਈ ਵੀ ਦੁਨੀਆ ਦੇ ਵਿੱਚ ਅੱਜ ਤੱਕ ਜਿਹੜੇ ਜਦ ਤੋਂ ਰਹਿੰਦੀ ਕਹਿੰਦੇ ਦੁਨੀਆ ਬਣੀ ਹੈ, ਉਦੋਂ ਤੋਂ ਜਦ ਮੈਂ ਇਤਿਹਾਸ ਸਾਇੰਸ ਇਨ ਏਜਸ ਪੜ੍ਹਦਾ ਕਿ ਵਿਕਾਸ ਕਿਵੇਂ ਹੋਇਆ, ਚਾਹੇ ਬੋਲੀ ਦਾ ਹੈ, ਚਾਹੇ ਮਨੁੱਖਤਾ ਦਾ ਹੈ, ਚਾਹੇ ਸਾਡੇ ਅਰਥਚਾਰੇ ਦਾ ਹੈ, ਚਾਹੇ ਸਾਡੀ ਟੈਕਨੋਲੋਜੀ ਦਾ ਹੈ, ਇਹ ਵਿਕਾਸ ਹੋਇਆ ਮਨੁੱਖ ਦੀ ਵਿਗਿਆਨਕ ਸੋਚ ਨਾਲ। ਮਨੁੱਖ ਸਮਝਦਾ ਵੀ ਕਿਉਂ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਕੀ, ਕਿਉਂ, ਕਿਵੇਂ, ਕਿੱਥੇ, ਕਦ, ਕਿਸ ਨੇ।
ਜੀ।
ਇਹ ਸਵਾਲਾਂ ਦੇ ਨਾਲ ਇਹ ਵਿਕਾਸ ਹੁੰਦਾ ਹੈ। ਇਹ ਸਵਾਲ ਕਰੇ ਦੀ ਬਜਾਏ ਅੰਧ ਵਿਸ਼ਵਾਸ ਦੇ ਨਾਲ ਇਹ ਵਿਕਾਸ ਕਦੀ ਵੀ ਨਹੀਂ ਹੋਇਆ। ਅੰਧ ਵਿਸ਼ਵਾਸ ਨੇ ਉਸ ਵਿਕਾਸ ਨੂੰ ਰੋਕਿਆ, ਬਲਕਿ ਅੰਧ ਵਿਸ਼ਵਾਸ ਨੇ ਉਸ ਵਿਕਾਸ ਦੇ ਰਸਤੇ 'ਚ ਤਾਕਤ, ਜੇ ਕਿਤੇ ਅੰਧ ਵਿਸ਼ਵਾਸ ਵਾਲੇ ਤਾਕਤ ਦੇ ਵਿੱਚ ਨੇ, ਉਹਨਾਂ ਨੇ ਉਹਦੀ ਦੁਰਵਰਤੋਂ ਕਰਕੇ, ਚਾਹੇ ਉਹ ਗਲੇਲੀਓ ਨੂੰ ਸਜ਼ਾ ਦੇਣੀ ਹੋਵੇ, ਚਾਹੇ ਉਹ ਕੋਪਰਨਿਕਸ ਨੂੰ ਸਜ਼ਾ ਦੇਣੀ ਹੋਵੇ, ਚਾਹੇ ਉਹ ਸਰਮਦ ਨੂੰ ਸਜ਼ਾ ਦੇਣੀ ਹੋਵੇ, ਤੇ ਚਾਹੇ ਉਹ ਬਰੂਨੋ ਨੂੰ ਜਿੰਦਾ ਸਾੜਨਾ ਹੋਵੇ, ਚਾਹੇ ਉਹ ਈਸਾ ਮਸੀਹ ਨੂੰ ਫਾਂਸੀ ਚੜਾਉਣਾ ਹੋਵੇ, ਚਾਹੇ ਗੁਰੂ ਨਾਨਕ ਦੇਵ ਤੋਂ ਚੱਕੀਆਂ ਪਿਹਾਉਣੀਆਂ ਹੋਣ, ਜਿਹੜੀ ਤਾਕਤ ਹੈ ਉਹਨੇ ਆਪਦੇ ਅੰਧ ਵਿਸ਼ਵਾਸ ਦੇ ਸਹਾਰੇ ਆਪਣੀ ਤਾਕਤ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਉਹਦੇ ਮੁਤਬਾਦਲ ਇੱਕ ਵਿਗਿਆਨਕ ਬਿਹਤਰ ਸੋਚ ਦਿੱਤੀ ਜਾਂਦੀ ਹੈ, ਉਹਦੇ ਉਹ ਖਿਲਾਫ ਰਿਹਾ, ਵਿਰੁੱਧ ਰਿਹਾ ਤੇ ਉਹਦੇ ਤੇ ਹਰ ਤਰ੍ਹਾਂ ਦੇ ਲਾਂਛਨ ਲਾਉਂਦਾ ਰਿਹਾ। ਇਹ ਗੱਲ ਹੈ। ਅੱਜ ਵੀ ਸਾਡਾ ਇਹੀ ਹੈ, ਅਸੀਂ ਵਿਗਿਆਨ 'ਚ ਪਛੜੇ ਹੀ ਤਾਂ ਕਿ ਅਸੀਂ ਇੱਕ ਤਾਂ ਪਹਿਲਾਂ ਇਹ ਨਹੀਂ ਕਿ ਅਸੀਂ ਪਹਿਲਾਂ ਹੀ ਪਛੜੇ ਹੋਏ ਸੀ, ਸਾਡੇ ਕੋਲੇ ਪਾਣਿਨੀ ਦਾ ਵਿਆਕਰਨ ਸੰਸਕ੍ਰਿਤ ਦਾ, ਸੰਸਕ੍ਰਿਤ ਭਾਸ਼ਾ ਕੋਈ ਇੰਨੀ ਉਹ ਨਹੀਂ ਹੈ, ਬਹੁਤ ਵਧੀਆ ਭਾਸ਼ਾ ਹੈ, ਪਰ ਉਹ ਸੰਸਕ੍ਰਿਤ ਭਾਸ਼ਾ ਲੋਕਾਂ ਦੀ ਭਾਸ਼ਾ ਨਹੀਂ ਹੈ। ਕਿਸੇ ਚੀਜ਼ ਨੂੰ ਕਹਿੰਦੇ ਭੱਟ ਸੋਨਾ ਕੰਨਾਂ ਨੂੰ ਖਾਵੇ। ਸੋ ਸੰਸਕ੍ਰਿਤ ਦੇ ਵਿੱਚ ਅਸੀਂ ਸੀਮਾ ਸੀਮਤ ਕਰਕੇ ਅੱਗੋਂ ਇਹ ਕਹਿ ਕੇ ਕਿ ਕੇਵਲ ਬ੍ਰਾਹਮਣ ਗਿਆਨ ਪ੍ਰਾਪਤ ਕਰ ਸਕਦਾ, ਬਾਕੀ ਸੁਣ ਸਕਦੇ ਨੇ, ਤੇ ਸ਼ੂਦਰ ਤਾਂ ਸੁਣ ਵੀ ਨਹੀਂ ਸਕਦਾ, ਜਿਹੜਾ ਅਤੀ ਸ਼ੂਦਰ ਉਹ ਤਾਂ ਬਿਲਕੁਲ ਹੀ ਨਹੀਂ ਕੁਛ ਕਰ ਸਕਦਾ, ਉਹ ਤਾਂ ਕੰਨਾਂ 'ਚ ਹੀ ਸਿੱਕਾ ਪਾ ਲਓ। ਅਸੀਂ ਗਿਆਨ ਸੀਮਤ ਕਰਤਾ, ਜੇ ਅਸੀਂ ਗਿਆਨ ਸੀਮਤ ਕਰਤਾ ਤਾਂ ਅਸੀਂ ਗੁਲਾਮੀ ਵੱਲ ਨੂੰ ਵਧਣਾ ਸ਼ੁਰੂ ਹੋ ਗਏ। ਤੇ ਅਸੀਂ ਦੋ ਹਜ਼ਾਰ ਸਾਲ, ਇਹ ਹਜ਼ਾਰ ਸਾਲ ਕਹਿੰਦੇ ਨੇ, ਅਸੀਂ ਦੋ ਹਜ਼ਾਰ ਸਾਲ ਗੁਲਾਮੀ ਕੱਟੀ। ਪਹਿਲਾਂ ਹਿੰਦੂਆਂ ਦੀ ਰਾਜ ਸੀ, ਸੋ ਕਾਲਡ ਇੱਥੇ ਆਰੀਅਨ ਹੀ ਆਏ ਸੀ। ਆਪਦੇ ਆਪ ਨੂੰ ਜਿਹੜੇ ਹਿੰਦੂ ਕਹਿੰਦੇ ਨੇ, ਜਿਹੜੇ ਪਹਿਲਾਂ ਰਹਿੰਦੇ ਸੀ ਉਹਨਾਂ ਨੂੰ ਕੀ ਕਹਿੰਦੇ ਨੇ ਇਹ ਜਾਣਨ। ਰਿਗਵੇਦ ਦੇ ਵਿੱਚ ਇਹਨਾਂ ਨੇ ਆਪਦੇ ਆਪ ਨੂੰ ਕਿਹਾ ਵੀ ਅਸੀਂ ਸਨਾਤਨੀ, ਜਿਹੜੇ ਹਿੰਦੂ ਸਨਾਤਨ ਧਰਮ ਤੇ ਹੋਰ ਰਿਗਵੇਦ ਦਾ ਜਿਹੜਾ ਦੇਵਤਾ ਹੈ, ਮੁੱਖ ਦੇਵਤਾ ਉਹ ਇੰਦਰ ਹੈ, ਬ੍ਰਹਮਾ ਵਿਸ਼ਨੂੰ ਮਹੇਸ਼ ਤਾਂ ਉਸ ਵਕਤ ਨਹੀਂ ਸੀਗੇ ਉਸ ਸੰਬੰਧ ਚ। ਤੇ ਉਹਦੇ ਵਿੱਚ ਜਦ ਅਸੀਂ ਸ਼ਾਕ ਹੁਣ ਮੁਗਲ ਜੇ ਉਹ ਆਏ, ਦਾਸਾ ਗੁਲਾਮਾ ਵੰਸ਼ ਤੇ ਪਠਾਨ, ਇਹ ਬੜੇ ਸਾਡੇ ਤੇ ਹਮਲੇ ਹੁੰਦੇ ਰਹੇ, ਮਹਿਮੂਦ ਗਜਨਵੀ, ਮੁਹੰਮਦ ਗੌਰੀ, ਸਾਰੇ ਹਮਲੇ ਹੁੰਦੇ ਸੀ, ਜਾਮਿਆ ਬਾਬਰ ਤੇ ਉਦੋਂ ਬਾਅਦ ਅੰਗਰੇਜ਼ਾਂ ਦੇ। ਉਹ ਸਾਰਾ ਸਾਡਾ ਗਿਆਨ ਦੀ ਘਾਟ ਨਾਲ ਹੋਇਆ। ਹੁਣ ਉਦੋਂ ਬਾਅਦ ਜਦ ਦੇਸ਼ ਆਜ਼ਾਦ ਹੋ ਗਿਆ ਤਾਂ ਅਸੀਂ ਗਿਆਨ ਦੇ ਵਿੱਚ ਮੁਕਾਬਲਾ ਕਰਨਾ ਸ਼ੁਰੂ ਕਰਤਾ, ਯੂਨੀਵਰਸਿਟੀਆਂ ਖੁੱਲ੍ਹੀਆਂ, ਅਸੀਂ ਆਧੁਨਿਕ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰਿਆ, ਅਸੀਂ ਅੱਗੇ ਵਧਣਾ ਸ਼ੁਰੂ ਕਰਿਆ। ਤੇ I S R O, Indian Space Research Organisation, D R D O, Defence Research Development Organisation, ਹਾਂਜੀ, C S I R, Scientific and Industrial Research ਜਿਹੜੀ ਹੈਗੀ ਹੈ ਆਰਗੇਨਾਈਜੇਸ਼ਨ। ਇਸ ਤਰ੍ਹਾਂ ਅਸੀਂ C A R, Agriculture Research Organisation, ਅਸੀਂ ਬਹੁਤ ਅੱਗੇ ਵਧੇ, ਅਸੀਂ ਨਵੀਆਂ ਨਵੀਆਂ ਵਰਾਇਟੀਆਂ, ਨਵੀਂ ਨਵੀਂ ਟੈਕਨੋਲੋਜੀ, ਨਵਾਂ ਕੁਛ ਕਰਿਆ। ਪਰ ਆ ਕਰੋਨਾ ਚ ਆ ਕੇ ਜਿੱਦਣ ਦੀ ਇਹ ਸਰਕਾਰ ਆਈ ਹੈ, ਇਹਨੇ ਮੁੜ ਕੇ ਸਿੱਖਿਆ ਨੂੰ ਗੇੜਾ ਦੇਣਾ ਸ਼ੁਰੂ ਕਰਤਾ, ਸਿੱਖਿਆ ਨੂੰ ਮੁੜ ਕੇ ਉਹੀ ਅੰਧ ਵਿਸ਼ਵਾਸ ਚ ਲਿਜਾਣਾ ਸ਼ੁਰੂ ਕਰਤਾ ਵੀ ਟੂਣੇ ਟਾਮਣ, ਜੰਤਰ ਮੰਤਰ, ਟੂਣੇ ਤੰਤਰ ਦੇ ਨਾਲ ਇਹ ਤਾਂ ਵਿੱਦਿਆ ਆਉਣੀ ਆ, ਸਾਰਾ ਕੁਛ ਆਉਣਾ। ਉਹਦੇ ਜਿਵੇਂ ਤੁਸੀਂ ਕਿਹਾ ਗਣੇਸ਼ ਦੀ ਮੂਰਤੀ ਦੀ ਗੱਲ, ਜਿਵੇਂ ਕਹਿਣਾ ਵੀ ਗੰਧਾਰੀ ਦੇ ਜਿਹੜੇ ਸੌ ਪੁੱਤ ਸੀਗੇ, ਸਾਨੂੰ ਤਾਂ ਕਹਿੰਦੇ ਕਿ ਪਹਿਲਾਂ ਹੀ ਉਹ ਜੀਨ ਟੈਕਨੋਲੋਜੀ ਆਉਂਦੀ ਸੀ, ਹੈਂ। ਤੇ ਇਹ ਸਾਰਾ ਕੁਝ ਜਿਹੜਾ ਕਹਿਣਾ ਉਹਨਾਂ ਦਾ, ਇਹ ਬਿਲਕੁਲ ਉਹੀ ਹੈ ਵੀ ਜਿਹਨੂੰ ਅਸੀਂ ਕਹੀਏ ਕਿਆਸ ਰਾਈਆਂ, ਊਂ ਝੂਠਾ ਮਿਥਿਆਸ ਜਿਹਨੂੰ ਕਹੀਏ, ਕੋਈ ਇਤਿਹਾਸ ਨਹੀਂ ਹੈ ਇਹ, ਇਹ ਗੱਲਾਂ ਮਾਰਨ ਦੀ ਗੱਲ ਹੈ ਜਦ ਤੁਸੀਂ ਇਹ ਕਹਿੰਦੇ ਹੋ। ਪਰ ਜਦ ਮੋਦੀ ਜੀ ਕਹਿੰਦੇ ਨੇ, ਔਰ ਇਹ ਤੋਂ ਇਹ ਪਤਾ ਵੀ ਲੱਗ ਜਾਂਦਾ ਵੀ ਮੋਦੀ ਜੀ ਨੂੰ ਕਿੰਨਾ ਕੁ ਗਿਆਨ ਹੈ ਇਹਨਾਂ ਦਾ। ਜਦ ਉਹਨਾਂ ਨੇ ਕਿਹਾ ਵੀ ਜੀ ਬੱਦਲ ਨੇ ਇਸ ਕਰਕੇ ਜਦ ਇਹ ਪੁਲਵਾਮਾ ਵਾਲੇ ਗੱਲ ਹੈ ਜਿਹੜੀ ਬਾਲਾਕੋਟ 'ਚ ਹਮਲਾ, ਕਹਿੰਦੇ ਜੀ ਬੱਦਲ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਬੱਦਲ ਸਮਾਂ ਰਡਾਰ ਸਾਡੇ ਜਹਾਜ਼ਾਂ ਨੂੰ ਜਿਹੜੇ ਬੰਬਾਰੂ ਜਹਾਜ਼ ਨੇ ਉਹਨਾਂ ਨੂੰ ਪਛਾਣ ਨਹੀਂ ਸਕੇਗਾ। ਮੋਦੀ ਸਾਹਿਬ ਨੂੰ ਤਾਂ ਪਤਾ ਹੀ ਨਹੀਂ। ਮੋਦੀ ਸਾਹਿਬ ਕਹਿੰਦੇ ਚੱਲਦੀ ਗੰਦੇ ਨਾਲੇ ਦੀ ਨਾਲੀ ਚੋਂ ਤੁਸੀਂ ਪਾਈਪ ਲਾ ਕੇ ਆਪਣੀ ਚਾਹ ਬਣਾ ਸਕਦੇ ਹੋ, ਚੁੱਲ੍ਹੇ ਚਲਾ ਸਕਦੇ ਹੋ, ਗੈਸ ਪੈਦਾ ਕਰ ਸਕਦੇ ਹੋ। ਕਿਉਂਕਿ ਉਹਨਾਂ ਨੇ ਜਿਹੜੀ ਗੱਲ ਉਹਨੂੰ ਜਿਵੇਂ ਮਰਜ਼ੀ ਕਹਿ ਦੋ, ਕਹਿੰਦੇ ਗੱਡੀ ਦੇ ਪਹੀਏ ਥੱਲੇ ਪੈਸਾ ਰੱਖ ਦੋ, ਉਹਦੇ ਨਾਲ ਬੰਬ ਬਣ ਜਾਏਗਾ। ਹੁਣ ਜਿਹੜਾ ਕੁਛ ਇਹ ਇਹ ਨਹੀਂ ਮੋਦੀ ਸਾਹਿਬ ਨੇ ਕਿਹਾ, ਇਹ ਤੋਂ ਪਹਿਲਾਂ ਆਰ ਐਸ ਐਸ ਦੇ ਬੰਦੇ ਮੈਨੂੰ ਮੈਨੂੰ ਕਹਿੰਦੇ ਰਹੇ ਨੇ ਕਿ ਜੀ ਐਂ ਪੈਸਾ ਥੱਲੇ ਰੱਖ ਦੋ, ਆਹ ਕਰ ਦੋ। ਹਰ ਚੀਜ਼ ਦੇ ਉੱਤੇ ਇਹਨਾਂ ਦਾ ਇੱਕ ਗੈਰ ਵਿਗਿਆਨਕ ਨਜ਼ਰੀਆ। ਕਰੋਨਾ 'ਚ ਆਪਾਂ ਦੇਖਿਆ ਗੋਬਰ ਮਲ ਲਓ, ਕਲਸ਼ ਯਾਤਰਾ ਕਰ ਲਓ, ਘੰਟੀ ਵਜਾ ਲਓ, ਉਹ ਫਿਰ ਸਰਕਾਰ 'ਚ ਵੀ ਕਰਨ ਲੱਗ ਗਏ। ਔਰ ਸਰਕਾਰ ਜਿਹੜੇ ਅਹੁਦਾ ਲੈਣਾ ਚਾਹੁੰਦੇ ਹੁੰਦੇ ਨੇ ਉਹ ਜ਼ਿਆਦਾ ਅੱਗੇ ਹੋ ਕੇ ਫਿਰ ਚੌਧਰੀ ਬਣ ਕੇ ਕਰਦੇ ਨੇ, ਸਿਆਸਤਦਾਨ ਹੋਣ, ਨੌਕਰਸ਼ਾਹ ਹੋਣ, ਉਹ ਪੁਲਿਸ ਵਾਲੇ ਹੋਣ, ਇਹ ਗੱਲ ਹੈ। ਹੁਣ ਇਹਨਾਂ ਨੇ ਸਿੱਖਿਆ ਦੇ ਵਿੱਚ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸੀ, ਉਹਦੇ 'ਚ ਕਬਜ਼ਾ ਕਰਕੇ ਉੱਥੇ ਜਿਹੜੇ ਬੰਦੇ ਬੰਦੇ ਨੂੰ ਵਾਈਸ ਚਾਂਸਲਰ ਲਾਇਆ ਉਹ ਉੱਥੇ ਦੀ ਇੱਕ ਯੂਨੀਵਰਸਿਟੀ ਇੰਸਟੀਚਿਊਟ ਆਫ ਇੰਜੀਨੀਅਰਿੰਗ ਹੈ। ਜਿਹੜੇ ਕਾਲਜਾਂ 'ਚ ਪੜ੍ਹਾਉਂਦੇ ਨੇ ਨਾ, ਪ੍ਰੋਫੈਸ਼ਨਲ ਕਾਲਜਾਂ 'ਚ, ਉਹਨਾਂ ਨੂੰ ਬਹੁਤਾ ਯੂਨੀਵਰਸਿਟੀ ਸਿਸਟਮ ਦਾ ਗਿਆਨ ਨਹੀਂ ਹੁੰਦਾ ਬਿਲਕੁਲ। ਜੇ ਮੈਂ ਕਹਾਂ ਕਿਸੇ ਮੈਡੀਕਲ ਕਾਲਜ ਦੇ ਪ੍ਰੋਫੈਸਰ ਨੂੰ, ਹੁਣ ਤਾਂ ਮੈਡੀਕਲ ਯੂਨੀਵਰਸਿਟੀ ਬਣ ਗਈ, ਉਹਦੇ ਜਿਹੜੇ ਲੱਗਦੇ ਨੇ ਉਹਨਾਂ ਨੂੰ ਪਤਾ ਲੱਗਦਾ ਵੀ ਯੂਨੀਵਰਸਿਟੀ ਕਾਨੂੰਨ ਹੈ ਉਹਦੇ 'ਚ। ਜਿਹੜੀ ਅਸੀਂ ਕਾਲਜ 'ਚ ਪੜ੍ਹਾਉਂਦੇ ਹਾਂ ਉਹਦੇ 'ਚ ਸਿਰਫ ਆਈ ਚਿੱਠੀ ਅੱਗੇ ਕਰਤੀ, ਆਪਦਾ ਵਿਸ਼ਾ ਪੜ੍ਹਾਉਣਾ ਹੁੰਦਾ, ਉਹਦੇ ਯੂਨੀਵਰਸਿਟੀ ਦਾ ਗਿਆਨ ਨਹੀਂ ਆਉਂਦਾ, ਕਿਉਂਕਿ ਯੂਨੀਵਰਸਿਟੀ ਦਾ ਉਹਦੇ 'ਚ ਤਾਂ ਤੁਸੀਂ ਕਦੇ ਕੰਮ ਹੀ ਨਹੀਂ ਕਰਿਆ, ਵੱਧ ਤੋਂ ਵੱਧ ਛੁੱਟੀਆਂ ਛੱਟੀਆਂ ਮਨਜ਼ੂਰ ਕਰ ਦੋਗੇ ਚਾਰ। ਸੋ ਉੱਥੇ ਯੂਨੀਵਰਸਿਟੀ ਦਾ, ਪੰਜਾਬ ਯੂਨੀਵਰਸਿਟੀ ਇਹਨਾਂ ਨੇ ਪੂਰਾ ਭੱਠਾ ਬਿਠਾਤਾ ਉੱਥੇ, ਸਾਰੇ ਉਹਦੇ ਚੋਂ ਲਾ ਕੇ ਵਾਈਸ ਚਾਂਸਲਰ ਜਿਹੜੀ ਲਾਈ ਉਹ ਫਿਰ ਉਹ ਬਸ ਦੇਖਣਾ ਇਹੀ ਹੈ ਵੀ ਆਰ ਐਸ ਐਸ ਦਾ ਬੰਦਾ ਕਿ ਨਹੀਂ। ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜੀਆਂ ਯੂਨੀਵਰਸਿਟੀਆਂ, ਪੰਜਾਬ ਪੰਜਾਬੀ ਯੂਨੀਵਰਸਿਟੀ ਪਿਛਲੀ ਵਾਰੀ ਜਿਹੜੇ ਵਾਈਸ ਚਾਂਸਲਰ ਆਏ, ਹੁਣ ਲਾਉਣ ਦੀ ਗੱਲ ਕਰ ਰਹੀ ਹੈ, ਬਾਕੀ ਯੂਨੀਵਰਸਿਟੀਆਂ 'ਚ ਪੂਰੇ ਪੂਰੀ ਦਖਲਅੰਦਾਜ਼ੀ ਕੋਸ਼ਿਸ਼ ਕਰੀ ਜਾ ਰਹੀ ਹੈ ਕਿ ਵਾਈਸ ਚਾਂਸਲਰ ਉਹ ਲਾਏ। ਹਾਲਾਂਕਿ ਰੂਲ ਕੇਂਦਰ ਜੀ ਬਣੇ ਹੋਏ ਨੇ, ਇਹਨਾਂ ਦੇ ਹੁੰਦੇ ਬਣੇ ਨੇ, ਇਹਨਾਂ ਦੇ ਹੁੰਦੇ ਦੋ ਹਜ਼ਾਰ ਅਠਾਰਾਂ ਦੇ ਯੂ ਜੀ ਸੀ ਰੈਗੂਲੇਸ਼ਨ ਨੇ, University Grant Commission Grants Commission Regulation ਦੋ ਹਜ਼ਾਰ ਅਠਾਰਾਂ, ਉਹਦੇ ਵਿੱਚ ਰੂਲ ਸੱਤ ਪੁਆਇੰਟ ਤਿੰਨ ਉਪ ਰੂਲ ਇੱਕ, ਦੋ ਤੇ ਤਿੰਨ ਇਹ ਕਹਿੰਦੇ ਨੇ ਕਿ ਜਦ ਤੁਸੀਂ ਵਾਈਸ ਚਾਂਸਲਰ ਲਾਉਣਾ, ਇੱਕ ਕਮੇਟੀ ਬਣਾਉਣੀ ਹੈ, ਉਹਨੂੰ ਕਹਿੰਦੇ ਸਿਲੈਕਟ ਕਮੇਟੀ, ਸਰਚ ਕਮੇਟੀ। ਉਹ ਸਰਚ ਕਮੇਟੀ ਜਿਹੜੀ ਹੈ ਉਹਦੇ ਵਿੱਚ ਯੂ ਜੀ ਸੀ ਦਾ ਨੁਮਾਇੰਦਾ ਹੋਣਾ ਚਾਹੀਦਾ। ਉਹ ਜਿਹੜੀ ਸਰਚ ਕਮੇਟੀ ਦੋ ਪੁਆਇੰਟ ਸੱਤ ਪੁਆਇੰਟ ਤਿੰਨ ਪੁਆਇੰਟ ਦੋ ਦੇ ਵਿੱਚ ਇਹ ਕਿਹਾ, ਉਹ ਸਰਚ ਕਮੇਟੀ ਜਿਨ੍ਹਾਂ ਦਾ ਨਾਮ ਤਿੰਨ ਦਾ ਪੈਨਲ ਜਾਊਗਾ ਉਹਦੇ ਵਿੱਚੋਂ ਇੱਕ ਲਾਉਣਾ ਹੈ।
ਤੇ ਉਹ ਅੱਗੇ ਲਿਖਿਆ ਵੀ ਜਿਹੜਾ ਸਰਚ ਕਮੇਟੀ ਨੇ ਬਣਾਤਾ ਉਸੇ ਪੈਨਲ ਚੋਂ ਲਾਉਣਾ, ਇਹ ਨਿਯਮ ਹੈ। ਹੁਣ ਇਹਨਾਂ ਨੇ ਜੇ ਪੰਜਾਬ ਯੂਨੀਵਰਸਿਟੀ ਪਹਿਲਾਂ, ਪੰਜਾਬੀ ਯੂਨੀਵਰਸਿਟੀ ਪਹਿਲਾਂ ਸਾਲ ਭਰ ਤੋਂ ਵਾਈਸ ਚਾਂਸਲਰ ਲਾਇਆ ਨਹੀਂ, ਪਿਛਲੇ ਚੌਵੀ ਅਪ੍ਰੈਲ ਦਾ ਉਹ ਰਿਟਾਇਰ ਹੋਇਆ, ਤੇ ਹੁਣ ਅੱਜ ਕਿੰਨੀ ਹੋ ਗਈ, ਅਠਾਰਾਂ ਤਾਂ ਹੋਈ ਗਈ, ਸਾਲ ਹੀ ਹੋ ਗਿਆ ਨਾ, ਛੇ ਦਿਨ ਹੀ ਘੱਟ ਨੇ। ਹੁਣ ਉਹਦੇ ਵਿੱਚ ਇਹ ਵਾਈਸ ਚਾਂਸਲਰ ਲਾਉਣ ਵਾਸਤੇ ਕੇਂਦਰ, ਇਹ ਜਿਹੜੇ ਕੇਂਦਰ ਤੋਂ delhi ਤੋਂ ਆ ਗਏ ਹਾਰ ਕੇ, ਉਹਨਾਂ ਦੀ ਦਖਲਅੰਦਾਜ਼ੀ ਹੈ। ਹੁਣ ਮੈਨੂੰ ਪਤਾ ਲੱਗਿਆ ਅਖਬਾਰਾਂ ਦੇ ਵਿੱਚ ਆਈ ਹੈ ਖਬਰ, ਇਹ ਓਪਨ ਖਬਰ ਹੈ, ਜਵਾਬ ਨਹੀਂ ਉਹਦਾ ਦੇ ਰਹੇ ਕਿ ਇਹਨਾਂ ਨੇ ਜਿਹੜਾ ਪੈਨਲ ਪਹਿਲਾਂ ਭੇਜਿਆ ਸੀ, ਜਿਹੜਾ ਵਿਧੀਵਤ ਬਣਿਆ ਹੋਇਆ ਸੀ, ਜਿਹੜਾ ਪੈਨਲ ਉਹ ਯੂਜੀਸੀ ਦੇ ਨੁਮਾਇੰਦੇ ਦੀ ਹਾਜ਼ਰੀ 'ਚ ਬਣਿਆ ਹੋਇਆ ਸੀ, ਉਹ ਪੈਨਲ ਬਦਲ ਕੇ ਇੱਕ ਨਵਾਂ ਪੈਨਲ ਭੇਜ ਰਹੇ ਨੇ। ਇਹ ਭੇਜ ਨਹੀਂ ਸਕਦੇ, ਨਾ ਗਵਰਨਰ ਸਾਹਿਬ ਉਹ ਲਾ ਸਕਦੇ ਨੇ, ਕਿਉਂਕਿ ਉਹਦੇ ਵਿੱਚ ਹੀ ਲਿਖਿਆ। ਤਾਮਿਲਨਾਡੂ ਨੇ ਇਹੋ ਜਿਹਾ ਕਰਿਆ, ਤਾਮਿਲਨਾਡੂ ਨੇ ਯੂਜੀਸੀ ਦਾ ਬੰਦਾ ਨਹੀਂ ਬੁਲਾਇਆ, ਪੈਨਲ ਬਣਾਇਆ, ਸਭ ਕੁਝ ਕਰਿਆ, ਪਰ ਯੂਜੀਸੀ ਦਾ ਬੰਦਾ ਨਹੀਂ ਉਹਦੇ 'ਚ ਹਾਜ਼ਰ ਸੀ। ਯੂਜੀਸੀ ਨੇ ਲਿਖਤਾ ਵੀ ਅਸੀਂ ਤੁਹਾਡਾ ਇਹ ਨਹੀਂ ਮੰਨਦੇ ਵਾਈਸ ਚਾਂਸਲਰ, ਕਿਉਂਕਿ ਜਿਹੜੀ ਸਾਰੇ ਮਨਜ਼ੂਰ ਹੈ ਯੂਜੀਸੀ ਤੋਂ ਹੋਣੀ। ਉਹਨੇ ਲਿਖਤਾ ਅਸੀਂ ਨਹੀਂ ਤੁਹਾਡਾ ਮੰਨਦੇ ਕਿਉਂਕਿ ਤੁਸੀਂ ਸਾਡਾ ਨੁਮਾਇੰਦਾ ਨਹੀਂ ਬੁਲਾਇਆ। ਇੱਥੇ ਪੰਜਾਬ ਦੇ ਵਿੱਚ ਇਹ ਹੋਇਆ, ਕਿੰਨੇ ਕਾਲਜਾਂ ਨੇ, ਪ੍ਰਾਈਵੇਟ ਕਾਲਜਾਂ ਨੇ, ਜਿਹੜੇ ਏਡਡ, ਜਿਹੜੇ ਸਹਾਇਤਾ ਪ੍ਰਾਪਤ ਨੇ, ਉਹਨਾਂ ਦੇ ਵਿੱਚ ਸਰਕਾਰ ਦਾ ਨੁਮਾਇੰਦਾ ਹੋਣਾ ਚਾਹੀਦਾ ਜਦ ਚੋਣ ਹੋਣੀ ਹੈ ਕਿਸੇ ਟੀਚਰ ਦੀ, ਅਪਾਇੰਟਮੈਂਟ ਹੋਣੀ ਹੈ, ਨਿਯੁਕਤੀ ਹੋਣੀ ਹੈ। ਜਿੱਥੇ ਜਿੱਥੇ ਉਹ ਨਹੀਂ ਬੁਲਾਉਂਦੇ ਉੱਥੇ ਸਰਕਾਰ ਕਹਿੰਦੀ ਅਸੀਂ ਗ੍ਰਾਂਟ ਨਹੀਂ ਦਿੰਦੇ। ਸੋ ਨਿਯਮ ਨੇ, ਨਿਯਮ ਬਣੇ ਨੇ ਕਿਸੇ ਸੰਦਰਭ 'ਚ। ਹੁਣ ਇਹ ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਪਹਿਲਾਂ ਹੀ ਭੱਠਾ ਬਹੁਤ ਬੈਠਿਆ ਹੋਇਆ, ਤੇ ਹੁਣ ਉਹ delhi ਤੋਂ ਆ ਕੇ ਪੰਜਾਬ ਸਰਕਾਰ ਨੇ, ਮੈਂ ਐਤਕੀ ਇੱਕ ਗੱਲ ਹੋਰ ਵੀ ਦੇਖੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਸੱਤ ਕੇ ਅੱਠ ਵਾਈਸ ਚਾਂਸਲਰ ਲਾਉਣੇ ਸੀ। ਇਹ ਸਰਕਾਰ ਤੇ ਸੌ ਤਰ੍ਹਾਂ ਦੇ ਲਾਂਛਨ ਲੱਗਦੇ ਨੇ ਰੋਜ਼, ਤੁਸੀਂ ਸੁਣਦੇ ਹੋ, ਜਿਹੜੀ bhagwant mann ਸਰਕਾਰ ਹੈ। ਪਰ ਜੋ ਮੇਰੇ ਕੋਲ ਸੂਚਨਾ ਹੈ ਜਿੰਨੀ ਕੁ, ਵਾਈਸ ਚਾਂਸਲਰ ਲਾਉਣ ਵਾਸਤੇ ਤੁਸੀਂ ਮੰਨੋਗੇ ਵੀ bhagwant mann ਨੇ ਤੇ ਸਾਰੀ ਸਰਕਾਰ ਨੇ ਕੀ ਫੈਸਲਾ ਕਰਿਆ? ਉਹ ਕਹਿੰਦੇ ਵੀ ਇਮਾਨਦਾਰ ਤੇ ਵਧੀਆ ਬੰਦਾ ਲਾਉਣਾ ਹੈ, ਨਹੀਂ ਤਾਂ ਜੀ ਤਾਂ ਪੈਸੇ ਚੁੱਕੀ ਫਿਰਦੇ ਰਹਿੰਦੇ ਲੋਕ। ਔਰ ਉਹਨਾਂ ਨੇ ਕਈ ਤਾਂ ਉਹੋ ਜਿਹੇ ਬੰਦੇ ਵਿੱਚ ਸ਼ਾਮਲ ਇਨਵੋਲਵ ਕਰ ਲਏ ਜਿਹੜੇ ਬੰਦੇ ਉਹਨਾਂ ਨੂੰ ਜਾਣਦੇ ਤੱਕ ਨਹੀਂ, ਕੋਈ ਪਾਰਟੀਆਂ ਨਾਲ ਤਾਲੁਕ ਨਹੀਂ ਹੈ। ਤੇ ਮੈਨੂੰ ਲੱਗਿਆ ਯਾਰ ਯੂਨੀਵਰਸਿਟੀਆਂ ਦਾ ਤੇ ਸੁਧਾਰ ਕਰਨਾ ਹੀ ਚਾਹੁੰਦੇ ਨੇ, ਜਾਂ ਮੈਨੂੰ ਇਹ ਗੱਲ ਕਿਸੇ ਨੇ ਸੁਣਾਈ ਵੀ ਐਂ ਕਰ ਰਹੇ, ਮੈਂ ਕਿਹਾ ਚੱਲ ਵਧੀਆ। ਉਹ ਹੁਣ ਜਿਹੜੇ ਆ delhi ਤੋਂ ਹਾਰ ਕੇ ਆ ਗਏ ਔਰ ਸਿੱਖਿਆ ਕ੍ਰਾਂਤੀ ਇੱਥੋਂ ਦੀ ਸਰਕਾਰ ਕੁਛ ਜਿਹੜਾ ਕਰ ਰਹੀ ਸੀ ਉਹ ਜਮਾਂ ਹੀ ਉਲਟਾ ਵੀ ਬਾਥਰੂਮ ਤੇ ਬੋਰਡ ਲਾ ਦੋ। ਆ ਤੁਹਾਡੇ ਸਾਹਮਣੇ ਜਲੂਸ ਨਿਕਲਿਆ ਸਰਕਾਰ ਦਾ, ਸਿੱਖਿਆ ਦੇ ਵਿੱਚ ਇੰਨਾ ਜਲੂਸ ਤਾਂ ਕਦੇ ਵੀ ਨਹੀਂ ਨਿਕਲਿਆ ਸੀ ਜਿੰਨਾ ਹੁਣ ਨਿਕਲਿਆ ਕੁਛ ਦਿਨਾਂ 'ਚ ਹੀ। ਭਾਈ delhi ਹੋਰ ਚੀਜ਼ ਹੈ, ਇੱਥੇ ਹੋਰ ਚੀਜ਼ ਹੈ, ਤੇ ਤੁਸੀਂ ਆਪਦਾ ਕਰੀ ਜਾਂਦੇ ਹੋ, ਏਦਾਂ ਤਾਂ ਕੰਮ ਨਹੀਂ ਚੱਲਣਾ ਹੈ। ਯੂਨੀਵਰਸਿਟੀ ਉਹੋ ਜਿਹੇ ਬੰਦੇ ਲਾ ਦੋਗੇ ਜਿਹੜੇ ਬੰਦਿਆਂ ਦਾ। ਅੱਛਾ ਫੇਰ ਮੈਨੂੰ ਇਹ ਪਤਾ ਲੱਗਿਆ ਵੀ ਕਈ ਵਾਰੀ ਇਹ ਰੂਲ ਨੇ ਪੈਂਹਠ ਸਾਲ ਤੋਂ ਵੱਧ ਦੇ ਬੰਦੇ ਨੇ, ਇਹਨਾਂ ਨੇ ਸਤਾਹਠ ਸਾਲ ਤੱਕ ਦੀਆਂ, ਉਹ ਗਾਹਾਂ ਤਿੰਨ ਸਾਲ ਦਾ ਵਾਈਸ ਚਾਂਸਲਰ ਹੈਗਾ ਸਮਾਂ। ਜਿਹੜੇ ਬੰਦਿਆਂ ਦੇ ਇੱਕ ਆਮ ਅਸੀਂ ਉਸੂਲ ਬਣਾਇਆ ਹੋਇਆ ਵੀ ਜਿੰਨੀ ਟਰਮ ਹੋਵੇ ਉਨਾ ਤਾਂ ਉਹਦਾ ਰਹਿੰਦਾ ਹੋਵੇ ਨਾ ਉਮਰ ਰਿਟਾਇਰ ਦੀ, ਜੇ ਉਹ ਦੂਜੇ ਛੇ ਮਹੀਨੇ ਬਾਅਦ ਹੋ ਜਾਣਾ। ਪੀ ਪੀ ਐਸ ਸੀ ਨਾਲ ਇੱਦਾਂ ਰੌਲਾ ਪੈਂਦਾ ਰਿਹਾ, ਸਾਡੇ ਡਾਇਰੈਕਟਰ ਰੌਲਾ ਹੁੰਦਾ ਸੀ, ਇੱਦਾਂ ਹੀ ਰੌਲਾ ਪੈਂਦਾ ਸੀ ਕਿ ਜੀ ਜਿੰਨੀ ਉਹਦੀ ਜੇ ਰਿਟਾਇਰਮੈਂਟ ਦੀ ਟਰਮ ਹੈ, ਸੋ ਜੇ ਪਹਿਲੇ ਆਏ ਤਾਂ ਫਿਰ ਵਾਰ-ਵਾਰ ਤੁਸੀਂ ਰੋਜ਼ ਇਸੇ ਕੰਮ 'ਚ ਹੀ ਲੱਗੇ ਰਹੋਗੇ। ਇਹਨੂੰ ਅਸੀਂ ਕਹਿੰਦੇ ਹਾਂ, Supreme Court 'ਚ ਬਹੁਤ ਸਾਰੇ ਫੈਸਲੇ ਹੋਏ ਨੇ, ਇਹਨੂੰ ਕਹਿੰਦੇ ਕੰਟੀਨਿਊਟੀ, ਵੀ ਲਗਾਤਾਰਤਾ ਰਹੇ। ਲਗਾਤਾਰਤਾ ਤਾਂ ਰਹਿੰਦੀ ਹੈ ਜੇ ਉਹਦੀ ਆਪਾਂ ਸਰਕਾਰ ਪੰਜ ਸਾਲ ਦੀ ਕੋਈ ਚੋਣ ਕਰਾਉਣਾ, ਆਪਾਂ ਹਰ ਸਾਲ ਚੋਣ ਕਿਉਂ ਨਹੀਂ ਕਰਾ ਲੈਂਦੇ ਸਰਕਾਰ ਦੀ? ਹਰ ਸਾਲ ਵੀ ਤਾਂ ਚੋਣ ਹੋ ਸਕਦੀ ਹੈ ਨਾ। ਸੋ ਇਸ ਕਰਕੇ ਅਸੀਂ ਘੱਟੋ ਘੱਟ ਮਿਆਦ ਜਿਹੜੀ ਰੱਖਦੇ ਹਾਂ, ਪਟੇ ਦੀ ਹਰ ਸਾਲ ਦੀ ਮਿਆਦ ਕਿਉਂ ਨਹੀਂ ਰੱਖਦੇ? ਪਟੇ ਦੀ ਸੌ ਨੜਿਨਵੇਂ ਸਾਲ ਦੀ ਲੀਜ਼, ਪੰਜਾਹ ਸਾਲ ਦੀ ਲੀਜ਼ ਕਰਦੇ ਨੇ, ਇਕੱਤੀ ਤੇਤੀ ਸਾਲ ਦੀ ਕਰਦੇ ਨੇ। ਸੋ ਅਸੀਂ ਕੋਈ ਸੋਚ ਸਮਝ ਕੇ ਕੁਛ ਕਾਨੂੰਨ ਬਣਾਏ ਹੋਏ ਨੇ, ਉਹ ਏ ਹੋਵੇ, ਬੀ ਹੋਵੇ, ਸੀ ਹੋਵੇ। ਸੋ ਮੈਨੂੰ ਐਂ ਲੱਗਦਾ ਵੀ ਇੱਥੇ ਇਹਨਾਂ ਨੇ ਐਤਕੀ ਪੰਜਾਬੀ ਯੂਨੀਵਰਸਿਟੀ ਤੇ ਬਾਕੀ ਯੂਨੀਵਰਸਿਟੀ ਦੇ ਮਾਮਲੇ ਜਿਹੜੇ ਹੁਣ ਜਿੱਦਾਂ ਦੇ ਇਹ delhi ਤੋਂ ਹਾਰ ਕੇ ਆਏ ਨੇ, ਇਹਨਾਂ ਨੇ ਸਾਰੇ ਨਿਯਮ ਤੋੜ ਕੇ, ਮੈਨੂੰ ਤਾਂ ਹੁਣ ਇਹ ਵੀ ਸਮਝ ਆਉਂਦੀ ਹੈ ਵੀ delhi ਚ ਇਹਨਾਂ ਦਾ ਪੰਗਾ ਹੀ ਤਾਂ ਪੈਂਦਾ ਸੀ, ਇਹ ਨਿਯਮ ਤੋੜ ਕੇ ਕੰਮ ਕਰਦੇ ਸੀ। ਇੱਥੇ ਵੀ ਨਿਯਮ ਤੋੜ ਕੇ ਕਰਦੇ ਨੇ। ਹੁਣ delhi ਦੇ ਵਿੱਚ ਕਿਉਂਕਿ ਇਹਨਾਂ ਕੋਲ ਤਾਕਤ ਗਵਰਨਰ ਕੋਲੇ ਜ਼ਿਆਦਾ ਸੀ, ਲੈਫਟੀਨੈਂਟ ਗਵਰਨਰ ਕੋਲੇ, ਤੇ ਦੂਜੀ ਗੱਲ ਉੱਥੇ ਹੋਮ ਡਿਪਾਰਟਮੈਂਟ ਦਾ ਗ੍ਰਹਿ ਮੰਤਰੀ ਆਪਣਾ amit shah ਜੀ ਕੋਲ ਸੀ। ਸੋ ਇਹਨਾਂ ਦੀ ਚੱਲਦੀ ਹੈ ਨਹੀਂ ਸੀ, ਭਾਵੇਂ ਕਿ kejriwal ਜੀ ਨੇ ਉੱਥੇ ਕੱਪੜਾ ਲੈ ਕੇ ਸੌਂ ਗਿਆ ਵੀ ਮੈਨੂੰ ਮੇਰੇ ਤਾਂ ਇੱਕ ਸਿਪਾਹੀ ਦੀ ਬਦਲੀ ਨਹੀਂ ਹੁੰਦੀ, ਹੋਣੀ ਨਹੀਂ ਹੋਣੀ ਇਹਨਾਂ ਦੇ ਕਹੇ ਤੋਂ ਫਿਰ ਜੇ ਐਂ ਕਰਨਗੇ। ਸੋ ਮੈਨੂੰ ਐਂ ਲੱਗਦਾ ਵੀ delhi 'ਚ ਵੀ ਜਿਹੜਾ ਇਹਨਾਂ ਦਾ ਇਹ ਜੋ ਕੁਛ ਵੀ ਹੋਇਆ, ਇਕੱਲੇ ਲਾਲਚਾਂ ਨਾਲ ਨਹੀਂ ਬੰਦੇ ਹੋਇਆ, ਤੁਸੀਂ ਕੋਈ ਕੰਮ ਵੀ ਤਾਂ ਕਰੋ ਨਾ। ਅੱਜ ਹੀ ਮੈਂ ਇੱਕ ਸੁਣ ਰਿਹਾ ਸੀ delhi 'ਚੋਂ ਕੰਪਿਊਟਰ ਦਾ ਬੱਚਾ ਕਹਿੰਦਾ ਜੀ ਇਹ ਕਹਿੰਦੇ ਨੇ, ਕਹਿੰਦੇ ਸਾਡੇ ਸਕੂਲ 'ਚ ਦੋ ਕੰਪਿਊਟਰ ਨੇ, ਉਹ ਦੋਨੇ ਮੈਡਮਾਂ ਚਲਾਉਂਦੀਆਂ ਨੇ, ਸਾਨੂੰ ਤਾਂ ਕਹਿੰਦੇ ਜਾਓ ਖੇਡੋ। ਵੀਡੀਓ ਆ ਰਹੇ ਨੇ ਸਾਹਮਣੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ delhi 'ਚ ਇਹਨਾਂ ਤੋਂ ਆਪਦਾ ਕੰਮ ਦਿਖਾਵਾ ਦਿਖੂਆ ਕੋਈ ਥੋੜ੍ਹੇ ਚਿਰ ਵਿੱਚ ਨਹੀਂ ਐਕਸਪੋਜ਼ ਹੋਏ, ਐਤਕੀ ਉਹਨਾਂ ਦਾ ਜੋ ਹਾਲ ਹੋਇਆ ਉਹ ਸਾਡੇ ਸਾਹਮਣੇ ਹੀ ਹੈ। ਤੋ ਉਹ ਉਰੇ ਆ ਕੇ ਹੁਣ ਉਹੀ ਹਾਲ। ਦੂਜੀ ਗੱਲ, delhi ਪੰਜਾਬ 'ਚ ਨਹੀਂ ਲਾਗੂ ਹੋ ਸਕਦਾ। delhi ਇੱਕ ਸ਼ਹਿਰ ਹੈ ਵੱਡਾ, ਕਾਰਪੋਰੇਟ, ਉੱਥੇ ਤਰ੍ਹਾਂ ਤਰ੍ਹਾਂ ਦੀ ਆਬਾਦੀ ਹੈ। ਪੰਜਾਬ ਦੀ ਆਬਾਦੀ ਦਾ, ਪੰਜਾਬ ਦੇ ਖਿੱਤੇ ਦਾ, ਪੰਜਾਬ ਦੇ ਅਰਥਚਾਰੇ ਦਾ, ਪੰਜਾਬ ਦੇ ਲੋਕਾਂ ਦੇ ਇਤਿਹਾਸ ਦਾ, ਪੰਜਾਬ ਦੇ ਲੋਕਾਂ ਦੇ ਸੁਭਾਅ ਦਾ, ਇਹ ਸਾਰਾ ਕੁਝ ਹੀ ਫਰਕ ਹੈ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਵਰਤ ਰਹੇ ਨੇ, ਮੈਨੂੰ ਨਹੀਂ ਲੱਗਦਾ ਵੀ ਗਵਰਨਰ ਸਾਹਿਬ ਨੂੰ ਵੀ ਨਹੀਂ ਇਹ ਮੰਨਣਾ, ਕਿਉਂਕਿ ਯੂਜੀਸੀ ਦੇ ਨਿਯਮਾਂ ਦੀ ਉਲਟਾ ਜਿਹੜਾ ਪੈਨਲ ਭੇਜਿਆ ਜੋ ਅਖਬਾਰਾਂ 'ਚ ਆਇਆ, ਸਰਕਾਰ ਨੇ ਨਾ ਨਹੀਂ ਕਰੀ ਅਜੇ ਤੱਕ ਵੀ ਅਸੀਂ ਐਦਾਂ ਦੀ ਉਹ ਨਹੀਂ, ਉਹ ਪੈਨਲ ਹੀ ਨਹੀਂ ਬਣਦਾ, ਕਿਉਂਕਿ ਉਹ ਯੂਜੀਸੀ ਦੇ ਨਿਯਮਾਂ ਦੇ ਮੁਤਾਬਕ ਬਣੀ ਹੋਈ ਕਮੇਟੀ ਵੱਲੋਂ ਉਹਦੀ ਸਿਫਾਰਸ਼ ਹੀ ਨਹੀਂ ਹੋਈ ਹੋਈ। ਤੇ ਜਦੋਂ ਉਹਦੀ ਸਿਫਾਰਸ਼ ਨਹੀਂ ਹੋ ਰਹੀ, ਜਿਹੜਾ ਤੁਸੀਂ ਇੱਕ ਵਾਰੀ ਬਣਾ ਚੁੱਕੇ ਉਹਨੂੰ ਤੁਸੀਂ ਬਿਨਾਂ ਮਤਲਬ ਦੇ ਬਦਲ ਵੀ ਨਹੀਂ ਸਕਦੇ। ਤੇ ਇਸ ਕਰਕੇ ਸਾਡੇ ਇੱਕ ਹੁੰਦਾ ਹੈ, ਮੈਂ ਤਾਂ ਦੱਸਦਾ ਵੀ ਨਿਯਮ ਕੀ ਕਹਿੰਦੇ ਹੁੰਦੇ ਨੇ। ਜਿਵੇਂ ਅਸੀਂ ਕਈ ਵਾਰੀ, ਇੱਕ ਵਾਰੀ ਮੈਂ ਕੋਈ ਇਨਕੁਆਇਰੀ ਕਰੀ ਤੇ ਜਿਹੜੇ ਸਾਡੇ ਮੰਤਰੀ ਸੀਗੇ ਉਹ ਇਸੇ ਜੋ delhi ਚ ਰਾਜ ਕਰਦੀ ਸਰਕਾਰ ਹੈ ਉਹਨਾਂ ਦੇ ਸੀਗੇ, ਉਹ ਥੋੜ੍ਹਾ ਖੁੰਦਕ ਵੀ ਖਾਂਦੇ ਸੀ ਵੀ ਇਹ ਸੁਣਦਾ ਨਹੀਂ ਕਿਸੇ ਦੀ। ਉਹਨਾਂ ਨੇ ਲਿਖਤਾ ਵੀ ਤੁਸੀਂ ਐਂ ਕਰਿਆ ਫਲਾਣਾ ਕਰਿਆ, ਮੈਨੂੰ ਇੱਕ ਸ਼ੋਕਾ ਜਿਹਨੂੰ ਮੈਂ ਕਿਹਾ ਤੁਸੀਂ ਮੈਨੂੰ ਇਹ ਕਹਿ ਹੀ ਨਹੀਂ ਸਕਦੇ, ਮੈਂ ਜੱਜ ਹਾਂ, ਮੈਂ ਜੱਜਮੈਂਟ ਦਿੱਤੀ ਹੈ, ਤੇ ਬਲਕਿ ਤੁਸੀਂ ਮੈਨੂੰ ਸਿਫਾਰਸ਼ ਕਰ ਕਰਕੇ ਇਨਕੁ ਪੜਤਾਲ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕਰੀ ਹੈ, ਤੁਹਾਨੂੰ ਤਾਂ ਹੱਕ ਹੀ ਨਹੀਂ ਹੈ। ਕਿਉਂਕਿ ਉਹਦੇ ਵਿੱਚ ਜਿਹੜੀ ਪੜਤਾਲੀਆ ਅਫਸਰ ਨੇ ਰਿਪੋਰਟ ਦੇਤੀ, ਉਹਦੇ ਨੇ ਜੇ ਉਹਨੇ ਮਤਭੇਦ ਹੋਵੇ ਉਹਨੂੰ ਰੱਦ ਨਹੀਂ ਕਰਿਆ ਜਾ ਸਕਦਾ। ਇਹ ਵੀ ਗੱਲ ਹੈ, ਮਤਭੇਦ ਹੋਵੇ ਕਦੀ ਕਦੀ ਲਾਈਨ 'ਚ ਲਿਖਣਾ ਪਊ ਵੀ ਤੁਹਾਡੇ ਸਾਹਮਣੇ ਆ ਦਸਤਾਵੇਜ਼ ਪੇਸ਼ ਹੋਇਆ ਸੀ, ਤੁਸੀਂ ਇਹ ਦਸਤਾਵੇਜ਼ ਦੇ ਬਾਰੇ ਕੋਈ ਟਿੱਪਣੀ ਹੀ ਨਹੀਂ ਦਿੱਤੀ, ਕਮੈਂਟ ਹੀ ਨਹੀਂ ਕਰਿਆ ਵੀ ਇਹ ਹੋਇਆ ਵੀ ਕਿ ਨਹੀਂ, ਨਾ ਤੁਸੀਂ ਵਿੱਚ ਲਾਇਆ। ਇਹਨਾਂ ਗੱਲਾਂ ਦੇ ਉੱਤੇ ਤੁਸੀਂ ਡਿਫਰ ਕਰਕੇ ਦੁਬਾਰਾ ਉਹਨੂੰ ਭੇਜ ਸਕਦੇ ਹੋ। ਇਹ ਇਹ ਕੁਝ ਨਿਯਮ ਕਿਉਂ ਬਣੇ ਨੇ? ਨਿਯਮ ਇਸ ਕਰਕੇ ਬਣੇ ਨੇ ਵੀ ਕੋਈ ਅਧਿਕਾਰੀ ਆਪਣੀ ਮਨਮਰਜ਼ੀ ਨਾ ਕਰ ਜੇ, ਗੱਲ ਤਾਂ ਇੰਨੀ ਹੈ, ਨਹੀਂ ਤਾਂ ਪੜਤਾਲ ਦੀ ਕੀ ਲੋੜ ਹੈ। ਹਰ ਇੱਕ ਕੇਸ 'ਚ ਐਸਾ ਸੀ ਜਿੱਥੇ ਦੋ ਸੂਚੀ ਵੀ ਮੇਰੇ ਦਸਤਖਤਾਂ 'ਚ ਹੀ ਬਣ ਕੇ ਗਈ ਹੋਈ ਸੀ ਤੇ ਪੜਤਾਲ ਵੀ ਮੈਂ ਹੀ ਕਰ ਰਿਹਾ ਸੀ। ਜੇ ਮੈਂ ਦੋ ਸੂਚੀ ਭੇਜੀ ਹੈ ਜਾਰੀ ਕਰਨ ਵਾਲੇ ਅਧਿਕਾਰੀ ਨੂੰ, ਮੇਰੇ ਦਸਤਖਤਾਂ 'ਚ ਗਈ ਹੋਈ ਨੂੰ ਜਾਰੀ ਕਰਿਆ ਹੈ ਤੇ ਪੜਤਾਲ ਵੀ ਮੈਂ ਹੀ ਕਰ ਰਿਹਾ, ਤਾਂ ਜਿਹੜਾ ਉੱਥੇ ਸਰਕਾਰੀ ਵਿਭਾਗ ਦਾ ਨੁਮਾਇੰਦਾ ਸੀ ਤੇ ਉਹ ਮੈਨੂੰ ਕਹਿੰਦਾ, ਸਰ, ਕਹਿੰਦਾ ਤੁਸੀਂ ਤੁਹਾਡੇ ਤਾਂ ਦਸਤਖਤਾਂ 'ਚ ਉੱਥੇ ਦੋ ਸੂਚੀ ਗਈ ਸੀ ਬਣ ਕੇ। ਮੈਂ ਕਿਹਾ ਉਹ ਨਾ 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 ਨਾ, ਉਹ ਸਰਕਾਰੀ ਅਧਿਕਾਰੀ ਦੇ ਤੌਰ ਤੇ ਗਈ ਸੀ, ਹੁਣ ਇਹ ਪੜਤਾਲ ਹੈ। ਭਾਵੇਂ ਕਿ ਉਹ ਸਰਕਾਰੀ ਅਧਿਕਾਰੀ ਵੀ ਪਿਆਰੇ ਲਾਲ ਗਰਗ ਸੀ, ਇਹ ਪੜਤਾਲ ਵੀ ਪਿਆਰੇ ਲਾਲ ਗਰਗ ਕਰ ਰਿਹਾ, ਪਰ ਹੁਣ ਪੜਤਾਲੀ ਅਫਸਰ ਕਰ ਰਿਹਾ ਪੜਤਾਲ, ਪਿਆਰੇ ਲਾਲ ਗਰਗ ਨਹੀਂ ਕਰ ਰਿਹਾ। ਸੋ ਇਹ ਗੱਲ ਫਰਕ ਸਮਝੋ ਤੁਸੀਂ ਵੀ ਨਿਯਮ ਅਸੀਂ ਇਸ ਕਰਕੇ। ਸੋ ਇਹ ਨਾ ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਜਿਹੜਾ ਪੈਨਲ ਸਰਕਾਰ ਨੇ ਪਹਿਲਾਂ ਹੀ ਦੋ ਤਿੰਨ ਵਾਰੀ ਭੇਜਿਆ ਹੋਇਆ ਹੈ ਤੇ ਜਿਹੜਾ ਉਹ ਚੋਣ ਕਮੇਟੀ ਨੇ ਪੂਰਾ ਸਰਚ ਕਮੇਟੀ ਨੇ ਦਿੱਤਾ ਹੋਇਆ ਹੈ, ਉਦੋਂ ਬਿਨਾਂ ਉਹਨੂੰ ਤੋੜ ਕੇ ਕੋਈ ਹੋਰ ਬਣਾਇਆ ਜਾ ਸਕਦਾ। ਦੂਜਾ ਜਿਹੜਾ U G C University Grants Commission ਦੋ ਹਜ਼ਾਰ ਅਠਾਰਾਂ ਦੇ ਰੂਲ ਨੇ, ਜਿਹ 'ਚ ਪਹਿਲੇ ਜਿਹੜੇ ਗਵਰਨਰ ਸਾਹਿਬ ਸੀਗੇ ਉਹਨਾਂ ਨੇ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਉਣ ਤੋਂ ਇਸ ਕਰਕੇ ਨਾ ਕਰਤੀ ਸੀ ਤੁਸੀਂ ਉਹ ਰੂਲ ਨਹੀਂ ਫੋਲੋ ਕਰ ਰਹੇ। ਐਗਰੀਕਲਚਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉੱਤੇ ਵੀ ਟਿੱਪਣੀ ਕਰੀ, ਹਾਲਾਂਕਿ ਉਹ ਦੋਨੇ ਇਸ ਦੇ ਤਹਿਤ ਆਉਂਦੀਆਂ ਵੀ ਨਹੀਂ ਸੀਗੀਆਂ, ਫਿਰ ਵੀ ਪੰਜਾਬ ਸਰਕਾਰ ਨੂੰ ਮੰਨਣਾ ਪਿਆ ਸੀ। ਪੰਜਾਬ ਸਰਕਾਰ ਨੂੰ ਦੋ ਹਜ਼ਾਰ ਜਿਹੜੇ ਬਾਈ ਇੱਕੀ ਬਾਈ ਦੀ ਗੱਲ ਹੈ, ਤੇਈ ਦੀ, ਜਿਹੜਾ ਵਾਈਸ ਚਾਂਸਲਰ ਹਟਾਇਆ ਸੀ ਬਾਬਾ ਫਰੀਦ ਯੂਨੀਵਰਸਿਟੀ ਦਾ, ਉਹ ਸਾਲ ਭਰ ਵਾਈਸ ਚਾਂਸਲਰ ਨਹੀਂ ਲਾ ਸਕੇ ਸੀ ਕਿਉਂਕਿ ਗਵਰਨਰ ਸਾਹਿਬ ਨੇ ਵਾਪਸ ਕਰਤਾ, ਹਾਲਾਂਕਿ ਉਹ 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 ਗਲਤ ਵਾਪਸ ਕਰਿਆ ਸੀ। ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਏਦਾਂ ਨਹੀਂ ਹੁੰਦਾ ਹੁੰਦਾ। ਜੇ ਤੁਸੀਂ ਐਂ ਭੇਜੋਗੇ, ਹੁਣ ਗੁਲਾਬ ਸਿੰਘ ਕਟਾਰੀਆ ਜੀ ਜਿਹੜੇ ਗਵਰਨਰ ਸਾਹਿਬ ਨੇ, ਉਹ ਕਿਉਂ ਇਹੀ ਜਿਹੀ ਗੱਲ ਕਰਨਗੇ? ਕਿਉਂਕਿ ਕੱਲ੍ਹ ਨੂੰ ਜਿਹੜਾ ਸਵਾਲ ਹੋਣਾ ਹੈ ਅਦਾਲਤ 'ਚ, ਤਾਂ ਭਾਵੇਂ ਗਵਰਨਰ ਸਾਹਿਬ ਦਾ ਵੀ ਹੁਕਮ ਹੋਵੇ, ਸਵਾਲ ਤਾਂ ਜਿਹੜਾ ਕਾਨੂੰਨ ਤੇ ਹੋਣਾ। ਸੋ ਕਾਨੂੰਨ ਦੇ ਹਿਸਾਬ ਨਾਲ ਇਹ ਬਿਲਕੁਲ ਗਲਤ ਕਰ ਰਹੇ ਨੇ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੇ ਕੰਮ ਕਰਨੇ, ਇਹੋ ਜਿਹੀ ਗੱਲ ਕਰਨੀ ਜਿਹਦੇ ਵਿੱਚ ਕੰਟੀਨਿਊਟੀ ਵੀ ਨਾ ਰਹੇ, ਜਿਹਦੇ ਵਿੱਚ ਇਹੋ ਜਿਹੇ ਬੰਦਿਆਂ ਨੇ ਵੀ ਅਰਜ਼ੀਆਂ ਦਿੱਤੀਆਂ ਹੋਈਆਂ ਹੋਣ ਜਿਹੜੇ ਜਿਨ੍ਹਾਂ ਦਾ ਉਹਨਾਂ ਸਮਾਂ ਹੀ ਨਾ ਰਹਿੰਦਾ ਹੋਵੇ ਜਿੰਨਾ ਚਾਹੀਦਾ, ਜਿਹ 'ਚ ਪਹਿਲਾਂ ਜਿਹੜਾ ਵਾਈਸ ਚਾਂਸਲਰ ਲਾਇਆ ਹੋਇਆ ਸੀ ਉਹਦੇ ਉੱਤੇ ਭਾਰਤ ਸਰਕਾਰ ਨੇ ਤਾਂ ਉਹਨੂੰ ਦੋਸ਼ੀ ਠਹਿਰਾਇਆ ਹੋਇਆ ਸੀ ਵੀ ਇਹ ਤਾਂ ਜੀ ਪਾਤਰ ਹੀ ਨਹੀਂ, ਨਾ ਇਹਦਾ ਸਹਾਇਕ ਐਸੋਸੀਏਟ ਪ੍ਰੋਫੈਸਰ ਦਾ ਨਾ ਪ੍ਰੋਫੈਸਰ, ਉਹ ਬਿਨਾਂ ਦੱਸੀ ਦੂਜੇ ਵਿੱਚ ਲੱਗਿਆ। ਇਹੋ ਜਿਹੇ ਜੇ ਐਂ ਲਾਉਂਗੇ ਤਾਂ ਜਿਹੜੀ ਸਾਡੀ ਯੂਨੀਵਰਸਿਟੀ ਉੱਨੀ ਸੌ ਆਪਣਾ ਛਿਆਹਠ ਸਤਾਹਠ ਤੋਂ ਚੱਲ ਰਹੀ ਹੈ, ਇਹ ਯੂਨੀਵਰਸਿਟੀ ਤੁਸੀਂ ਭੱਠਾ ਬਿਠਾ ਦੋਗੇ। ਸਤਵੰਜਾ ਸਾਲ ਤੋਂ ਇਹ ਯੂਨੀਵਰਸਿਟੀ ਜਿਹੜੀ ਸੀ ਚੱਲੀ ਹੈ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਯੂਨੀਵਰਸਿਟੀ 'ਚ ਇਹ ਨਹੀਂ ਕਰਨਾ ਚਾਹੀਦਾ। ਇਹ ਪਾਸਾ ਮੈਨੂੰ ਤਾਂ ਲੱਗਦਾ ਵੀ ਇਹ ਜਿਹੜੀ ਹੈਗੀ ਹੈ, ਜੇ ਭੇਜਣਗੇ, ਮੈਨੂੰ ਨਹੀਂ ਪਤਾ ਭੇਜਿਆ ਨਹੀਂ ਭੇਜਿਆ, ਤਾਂ ਅਖਬਾਰਾਂ 'ਚ ਹੀ ਆਇਆ, ਆਪਾਂ ਕੀ ਕਹਿ ਸਕਦੇ ਹਾਂ। ਪਰ ਜੇ ਭੇਜਿਆ ਹੋਊ ਤਾਂ ਵੀ ਗਲਤ ਹੈ, ਜੇ ਨਹੀਂ ਭੇਜਿਆ ਤਾਂ ਨਾ ਭੇਜਣ, ਜੇ ਭੇਜਤਾ ਤਾਂ ਗਵਰਨਰ ਸਾਹਿਬ, ਮੈਨੂੰ ਨਹੀਂ ਲੱਗਦਾ ਵੀ ਗਵਰਨਰ ਸਾਹਿਬ ਯੂਜੀਸੀ ਦੇ ਨਿਯਮਾਂ ਨੂੰ ਤੋੜ ਕੇ ਗੱਲ ਕਰਨਗੇ। ਜੇ ਨਿਯਮਾਂ ਨੂੰ ਤੋੜ ਕੇ ਗੱਲ ਕਰਨਗੇ ਫਿਰ ਗਵਰਨਰ ਸਾਹਿਬ ਵੀ ਕੱਟ। ਇੱਥੇ ਤਾਂ ਉਹੀ ਜਿਹੇ ਨੇ ਜਿਨ੍ਹਾਂ ਨੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਚਾਂਸਲਰ ਰਹੇ ਨੇ। ਪ੍ਰਾਈਵੇਟ ਯੂਨੀਵਰਸਿਟੀ ਵਾਲੇ ਜਦ ਵਿੱਚ ਆਉਂਦੇ ਨੇ ਨਾ, ਉਹ ਪ੍ਰਾਈਵੇਟ ਵਾਲਾ ਕੰਮ ਜ਼ਿਆਦਾ ਕਰਦੇ ਨੇ, ਉਹ ਸਰਕਾਰੀ ਵਾਲਾ ਕੰਮ ਨਹੀਂ ਕਰਦੇ। ਉਹ ਤਾਂ ਉਹ ਠੇਕੇ ਤੇ ਦੇ ਦਿਓ, ਇਹ ਕਰ ਦਿਓ, ਸੋ ਭੱਠਾ ਬਿਠਾਣਗੇ। ਇਸ ਕਰਕੇ ਇਹ ਸੋਚਣਾ ਚਾਹੀਦਾ ਪੰਜਾਬ ਯੂਨੀ ਪੰਜਾਬੀ ਯੂਨੀਵਰਸਿਟੀ ਨੂੰ, ਪੰਜਾਬ ਨੂੰ ਤੁਸੀਂ ਪਹਿਲਾਂ ਹੀ ਭੱਠਾ ਬਿਠਾਤਾ ਤੇ ਪੰਜਾਬੀ ਯੂਨੀਵਰਸਿਟੀ ਦਾ ਨਾਮ।
ਡਾਕਟਰ ਸਾਹਿਬ, ਇਸ ਦਖਲ ਅੰਦਾਜ਼ੀ ਦਾ ਮੂਲ ਕਾਰਨ ਅਸੀਂ ਕੀ ਸਮਝੀਏ? ਕੋਈ ਸਿਆਸੀ ਕਾਰਨ ਹੈ ਜਾਂ ਫਿਰ ਕੋਈ ਹੋਰ ਮਨਸ਼ਾ ਆ ਜਿਹਦੇ ਨਾਲ ਨਾਲੇ ਮਤਲਬ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ, ਨਾਲੇ ਪੰਜਾਬ ਟਾਰਗੇਟ ਨਾਲੇ ਪੰਜਾਬੀ ਟਾਰਗੇਟ?
ਮੈਨੂੰ ਐਂ ਲੱਗਦਾ ਵੀ ਇਹ ਦੋਨੇ ਤਿੰਨੇ ਚੀਜ਼ਾਂ ਨੇ। ਇੱਕ ਸਿਆਸੀ ਮਨਸ਼ਾ ਤਾਂ ਇਹ ਹੈ ਵੀ ਇੱਥੇ ਭਗਵਾਂਕਰਨ ਕਰਨਾ ਪੂਰੇ ਦਾ ਪੂਰਾ, ਸੂਬੇ ਦੀਆਂ ਸਿੱਖਿਆ ਸੰਸਥਾਵਾਂ ਦਾ ਭਗਵਾਂਕਰਨ ਕਰਨਾ, ਤੇ ਉਹਦੇ ਵਿੱਚ ਬੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਆਪਦੇ ਆਪ ਨੂੰ ਕਦੇ ਕਾਮਰੇਡ ਕਹਾਉਂਦੇ ਨੇ, ਕਦੇ ਉਹ ਆਰ ਐਸ ਐਸ ਦੇ ਵੀ ਨੇ, ਕਦੇ ਉਹ ਸਿੱਖ ਵੀ ਨੇ, ਕਦੇ ਉਹ ਆਰ ਐਸ ਐਸ ਦੇ ਵੀ ਨੇ। ਇਹ ਸਾਰੇ ਤਰ੍ਹਾਂ ਦਾ ਮਿਲਗੋਭਾ ਜਿਹਾ ਬਣਿਆ ਪਿਆ। ਇਹ ਸਰਕਾਰ ਨੇ ਇਸ ਵਾਰੀ, ਕਿਉਂਕਿ ਕਈ ਵਾਈਸ ਚਾਂਸਲਰ ਆਉਣੇ ਸੀ, ਇਸ ਵਾਰੀ ਇਹ ਕੋਸ਼ਿਸ਼ ਕਰੀ ਸੀ ਵੀ ਅਸੀਂ ਚੰਗੇ ਕਲੀਨ ਬੰਦੇ ਲਾਈਏ, ਪਰ ਉਹਦੇ ਚ ਐਨ ਕਲੀਅਰ ਕੱਟ। ਇਹ ਇਹੋ ਜਿਹੀ ਮੈਂ ਇੱਕ ਉਦਾਹਰਨ ਪਹਿਲਾਂ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਦੀ, ਉਹਦੇ ਵੇਲੇ ਇੱਕ ਦੇਖਿਆ ਪੰਜਾਬ 'ਚ, ਉਹਨਾਂ ਨੇ ਮੈਡੀਕਲ ਟੀਚਰ ਭਰਤੀ ਕਰੇ, ਉਦੋਂ ਫੈਸਲਾ ਕਰ ਲਿਆ ਵੀ ਅਸੀਂ ਮੈਰਿਟ ਵਾਲੇ ਕਰਨੇ, ਕਮੇਟੀ ਬਣੀ ਹੋਈ ਸੀ। ਇੱਦਾਂ ਮੈਂ ਹਰਿਆਣੇ 'ਚ ਦੇਖਿਆ ਇੱਕ, ਹਰਿਆਣੇ ਦੇ ਵਿੱਚ ਉਹਨਾਂ ਨੇ ਛੇ ਨਵੇਂ ਕਾਲਜ, ਪੰਜ ਮੈਡੀਕਲ ਕਾਲਜ ਖੋਲ੍ਹੇ, ਉਹਨਾਂ 'ਚ ਉਹਨਾਂ ਨੇ ਇੱਕ ਬੋਰਡ ਬਣਾਤਾ, ਉਹਨੂੰ ਕਹਿਤਾ ਵੀ ਜਮ੍ਹਾਂ ਮੈਰਿਟ ਤੇ ਭਰਤੀ ਕਰਨੀ ਆ, ਹੋਰ ਕੁਛ ਨਹੀਂ ਕਰਨਾ, ਕੋਈ ਦਖਲਅੰਦਾਜ਼ੀ ਨਹੀਂ ਕਰੀ। ਸਰਕਾਰ ਭਾਵੇਂ ਇਹ ਖੱਟੜ ਸਾਹਿਬ ਉਹਨਾਂ ਦੀ ਵੀ ਸੀ। ਸੋ ਇਹ ਜਿਹੜਾ ਮੇਰਾ ਤਜਰਬਾ ਉਹ ਇਹ ਹੈ ਵੀ ਜਿੱਥੇ ਸਰਕਾਰ ਨੇ ਫੈਸਲਾ ਕਰ ਲਿਆ ਵੀ ਆਪਾਂ ਮੈਰਿਟ ਤੇ ਭਰਤੀ ਕਰਾਂਗੇ, ਉੱਥੋਂ ਇੰਸਟੀਟਿਊਸ਼ਨਾਂ ਵਧੀਆ ਚੱਲਦੀਆਂ ਨੇ। ਆਹ ਜਿਹੜਾ ਕਲਪਨਾ ਚਾਵਲਾ ਮੈਡੀਕਲ ਕਾਲਜ ਹੈ ਕਰਨਾਲ ਵਾਲਾ, ਉਹ ਐਂ ਚੱਲਦਾ ਦੱਬ ਕੇ। ਉਹਦਾ ਚੱਲਣ ਦਾ ਕਾਰਨ ਹੀ ਇਹ ਹੈ ਕਿ ਉਹ ਕਲਪਨਾ ਚਾਵਲਾ 'ਚ, ਬਾਪਨਾ ਮੈਡੀਕਲ ਕਾਲਜ 'ਚ, ਉਹ ਮੇਵਾਤ ਦੇ ਵਿੱਚ ਉਹ ਭਰਤੀ ਸਾਰੀ ਮੈਰਿਟ ਤੇ ਕਰੀ। ਇਸੇ ਤਰ੍ਹਾਂ ਹੀ ਇੱਥੇ ਪੰਜਾਬ ਦੇ ਵਿੱਚ ਮੈਰਿਟ ਤੇ ਭਰਤੀ ਕਰੀ ਗਈ, ਬੜੇ ਆਏ ਤਕੜੇ ਤਕੜੇ ਬੱਚੇ ਆਏ ਜਿਹੜੇ ਨਵੇਂ ਲੜਕੇ ਲੜਕੀਆਂ ਆਏ। ਇਸੇ ਤਰ੍ਹਾਂ ਹੀ ਐਤਕੀ ਮੈਨੂੰ ਲੱਗਦਾ, ਹੁਣ ਤਾਂ ਲੋਕ ਸੌ bhagwant mann ਸਰਕਾਰ ਤੇ ਕਹਿੰਦੇ, ਐਤਕੀ ਇਹਨਾਂ ਨੇ ਯੂਨੀਵਰਸਿਟੀਆਂ ਬਾਰੇ ਕੋਈ ਵੱਡਾ ਫੈਸਲਾ ਲਿਆ ਹੋਊਗਾ ਜਾਂ ਸੋਚਿਆ ਹੋਊਗਾ ਮੁੱਖ ਮੰਤਰੀ ਨੇ ਵੀ ਯਾਰ ਇਹ ਯੂਨੀਵਰਸਿਟੀਆਂ 'ਚ ਆਪਾਂ ਦਖਲਅੰਦਾਜ਼ੀ ਨਾ ਕਰੀਏ, ਬੰਦੇ ਚੰਗੇ ਲਾਈਏ, ਕਿਉਂਕਿ ਯੂਨੀਵਰਸਿਟੀ ਰੋਜ਼ ਲਾਂਭਾ ਮਿਲਦਾ ਸੀ।
ਪਰ ਯੂਨੀਵਰਸਿਟੀ ਦਾ ਆਪਣੇ ਆਪ 'ਚ ਹੀ ਬਹੁਤ ਵੱਡਾ ਉਹ ਹੈ ਸਟੇਚਰ। ਇੱਕ ਵਾਈਸ ਚਾਂਸਲਰ ਇਹਨਾਂ ਨੇ ਲਾ ਵੀ ਦਿੱਤਾ, ਲੱਗਿਆ ਹੋਇਆ ਹੁਣ ਉਹ ਜਿਹੜਾ ਅੰਮ੍ਰਿਤਸਰ ਦਾ, ਉਹ ਤਕੜਾ ਬੰਦਾ ਹੈ, ਨੋਨ ਕੰਟਰੋਵਰਸ਼ੀਅਲ ਬੰਦਾ ਹੈ। ਤੇ ਹਾਲਾਂਕਿ ਉਹਦੇ ਵੀ ਸੁਣਿਆ ਵੀ ਉਹ ਸਾਰੇ ਪਾਸੇ ਹੀ, ਉਹ ਸਿੱਖ ਵੀ ਹੈ, ਉਹ ਦੂਜਿਆਂ ਨੂੰ ਦਿੱਲੀ ਵਾਲਿਆਂ ਨੂੰ ਵੀ ਜਾਣਦਾ, ਉਹ ਇਹਨਾਂ ਨੂੰ ਵੀ, ਪਰ ਉਹ ਲੱਗਿਆ ਆਪਦੇ ਕਾਬਲ ਕਾਬਲੀਅਤ ਚੋਂ ਹੈ। ਉਹ ਰਜਿਸਟਰਾਰ ਰਿਹਾ ਸੀ ਯੂਨੀਵਰਸਿਟੀ, ਇੱਥੇ ਵੀ ਗੁਰੂ ਜਗਤ ਬਾਬਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਸੀ। ਸੋ ਚੰਗੇ ਬੰਦੇ ਜਿਹੜੇ ਹੁੰਦੇ ਨੇ ਉਹ ਚੰਗਾ ਕੰਮ ਕਰ ਜਾਂਦੇ ਨੇ। ਮੈਂ ਇਹ ਨਹੀਂ ਕਹਿੰਦਾ, ਸਾਡੇ ਯੂਨੀਵਰਸਿਟੀ ਇੱਕ ਮੈਡੀਕਲ ਯੂਨੀਵਰਸਿਟੀ ਵਾਈਸ ਚਾਂਸਲਰ ਆਇਆ ਸੀ, ਉਹਨਾਂ ਪੱਧਰ ਕਰਤਾ ਸੀ ਸਭ ਕੁਛ। ਸੋ ਵਾਈਸ ਚਾਂਸਲਰ ਕੋਲ ਤਾਕਤ ਬਹੁਤ ਹੁੰਦੀ ਹੈ। ਸੋ ਉਸ ਤਰੀਕੇ ਦੇ ਨਾਲ ਇੱਥੇ ਤੁਸੀਂ ਆਰ ਐਸ ਐਸ ਫਰਜ਼ ਕਰੋ ਭਰਤੀ ਕਰ ਦਿੰਦੇ ਹੋ, ਫਿਰ ਤਾਂ ਪੰਜਾਬ ਦਾ ਜਮੀ ਭੱਠਾ ਬਹਿ ਜੂ। ਜੇ ਇੱਥੇ ਪੰਜਾਬ ਦਾ, ਬਲਕਿ ਮੈਂ ਕਹਾਂਗਾ ਜਿਵੇਂ ਇਹ ਵਕਫ ਬੋਰਡ ਵਰਗੀ ਸਕੀਮ ਹੈ ਫਿਰ ਵੀ ਜੇ ਤੁਸੀਂ ਆਰ ਐਸ ਐਸ ਦੇ ਬੰਦੇ ਇੱਥੇ ਭਰਤੀ ਕਰੀ ਜਾਂਦੇ ਨੇ ਤਾਂ ਮੈਂ ਨਹੀਂ ਕਹਿੰਦਾ ਵੀ ਆਰ ਐਸ ਐਸ ਦਾ ਬੰਦਾ ਜੇ ਕਾਬਲ ਹੋ, ਪਰ ਤੁਸੀਂ ਸਿਰਫ ਕ੍ਰਾਈਟੀਰੀਆ ਤੁਹਾਡਾ ਆਰ ਐਸ ਐਸ ਦਾ ਹੋਵੇ ਵੀ ਉਹਦਾ ਲਾਉਣਾ ਹੈ, ਇਹ ਬਿਲਕੁਲ ਹੀ ਮਾੜੀ ਗੱਲ ਹੋ ਜਾਂਦੀ ਹੈ ਨਾ। ਇਹ ਤੁਸੀਂ ਅਦਾਰਾ ਥੋੜ੍ਹਾ ਚਲਾ ਰਹੇ ਹੋ, ਫਿਰ ਤਾਂ ਤੁਸੀਂ ਕਹਿੰਦੇ ਵੀ ਜੋ ਮਰਜ਼ੀ ਹੋਵੇ ਐਂ ਲਾ, ਫਿਰ ਤਾਂ ਥੋੜ੍ਹਾ ਉਹ ਹਾਲ ਹੈ ਵੀ ਤੇਰੀ ਭਾਵੇਂ ਜਾਂਦੀ ਰੰਡੀ ਹੋ ਜੇ, ਲਾਗਿਆਂ ਦਾ ਲਾਗ ਪੂਰਾ ਹੋਣਾ ਚਾਹੀਦਾ। ਸੋ ਮੈਨੂੰ ਲੱਗਦਾ ਵੀ ਸਾਨੂੰ ਪੰਜਾਬ ਸਰਕਾਰ ਨੂੰ ਬਾਨਵੇਂ ਐਮ ਐਲ ਏ ਇਹਨਾਂ ਨੂੰ ਮਿਲੇ ਨੇ, ਇਹਨਾਂ ਨੇ ਚੰਗਾ ਫੈਸਲਾ ਕਰਿਆ ਸੀ, ਇਹਨਾਂ ਨੂੰ ਚਾਹੇ ਪਿਆਰ ਨਾਲ ਉਹ ਸਮਝਾ ਦੇਣ ਦਿੱਲੀ ਨੂੰ ਵੀ ਤੁਸੀਂ ਏਦਾਂ ਕਰਨਾ ਜੀ ਨਾ ਕਰੋ, ਤੁਸੀਂ ਸਾਡੀ ਯੂਨੀਵਰਸਿਟੀ ਦਾ ਭੱਠਾ ਨਾ ਬਿਠਾਓ, ਕਿਉਂਕਿ ਬਹੁਤ ਔਖਾ ਹੋਇਆ। ਇੱਕ ਲਾਸਟ ਲਾਈਨ ਕਹਿ ਕੇ ਮੈਂ ਗੱਲ ਨੂੰ ਕਰੂੰਗੀ, ਕੋਈ ਆਪਾਂ ਦੂਜਾ ਪਾਰਟ ਕਰਨਾ। ਉਹ ਇਹ ਕਿ ਪੰਜਾਬ ਸਰਕਾਰ ਨੇ ਐਤਕੀ ਚਾਰ ਸੌ ਤਕਰੀਬਨ ਸੱਤ ਕਰੋੜ ਰੁਪਇਆ ਇਸ ਯੂਨੀਵਰਸਿਟੀ ਨੂੰ ਦਿੱਤਾ ਹੈ। ਟੋਟਲ ਛੇ ਸੌ ਤੀਹ ਬੱਤੀ ਕਰੋੜ ਰੁਪਇਆ ਯੂਨੀਵਰਸਿਟੀਆਂ ਵਾਸਤੇ, ਉਹਦੇ ਚੋਂ ਚਾਰ ਸੌ ਸੱਤ ਕਰੋੜ ਕੱਲਾ ਪੰਜਾਬੀ ਯੂਨੀਵਰਸਿਟੀ ਨੂੰ ਦਿੱਤਾ ਹੈ, ਇੱਕ ਸੌ ਨੌ ਕਰੋੜ ਦਿੱਤਾ ਹੈ ਪੰਜਾਬ ਯੂਨੀਵਰਸਿਟੀ ਨੂੰ, ਤੇ ਇੱਕ ਸੌ ਇੱਕ ਕੇ ਕਿੰਨਾ ਕਰੋੜ ਦਿੱਤਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ। ਜੇ ਆਪਾਂ ਦੇਖੀਏ ਨਾ ਤਿੰਨਾਂ ਯੂਨੀਵਰਸਿਟੀਆਂ ਨੂੰ, ਜਿਹੜੀ ਪੰਜਾਬੀ ਯੂਨੀਵਰਸਿਟੀ ਹੈ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੋਹਾਂ ਤੋਂ ਰਲਾ ਕੇ ਦੁੱਗਣੀ ਦਿੱਤੀ ਹੈ ਗ੍ਰਾਂਟ। ਉਹ ਗ੍ਰਾਂਟ ਕਿਤੇ ਐਵੇਂ ਵੱਟੇ ਖਾਤੀ ਨਾ ਪੈ ਜੇ, ਉਹ ਗ੍ਰਾਂਟ ਕਿਤੇ ਹੋਰ ਹੀ ਪਾਸੇ ਨਾ ਚਲੀ ਜਾਵੇ। ਜੇ ਇੰਨਾ ਪੈਸਾ ਚੀਮਾ ਸਾਹਿਬ ਨੇ ਉਹਦੇ ਵਿੱਚ ਰੱਖਿਆ ਹੈ, ਬਜਟ 'ਚ ਪਾਸ ਕੀਤਾ ਹੈ, ਤੇ ਫੇਰ ਉਹਦੀ ਕਦਰ ਕਰੀ ਜਾਵੇ, ਆਸ ਚੱਕਰ 'ਚ ਨਾ ਪੈਣ, ਆਪਦੀ ਪਾਰਟੀ ਨੂੰ ਸਮਝਾ ਦੇਣ ਵੀ ਇਹ ਪੁੱਠੇ ਕੰਮ ਨਾ ਕਰੋ। ਮੈਨੂੰ ਨਹੀਂ ਲੱਗਦਾ ਵੀ ਗਵਰਨਰ ਸਾਹਿਬ, ਕਿਉਂਕਿ ਬਜਟ ਵੀ ਗਵਰਨਰ ਸਾਹਿਬ ਦੀ ਹੁਕਮ ਨਾਲ ਹੀ ਪੇਸ਼ ਹੁੰਦਾ, ਤੇ ਉਹ ਬਜਟ 'ਚ ਇੰਨਾ ਪੈਸਾ ਦਿੱਤਾ ਗਿਆ ਹੈ ਤੇ ਗਵਰਨਰ ਸਾਹਿਬ ਵੀ ਮੈਨੂੰ ਲੱਗਦਾ ਹੈ ਇਹ ਗੱਲ ਨੂੰ, ਇਹੋ ਜਿਹੇ ਇਲੀਗਲ ਕੰਮ ਨੂੰ, ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਇਹਨੂੰ ਮੇਰਾ ਖਿਆਲ ਹੈ ਉਹ ਨਹੀਂ ਮੰਨਣਗੇ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ।